ਬਾਈ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਜਿਉਣੇ ਵਾਲੇ ਮੌੜਾਂ, ਧੰਨ ਧੰਨ ਬਾਬਾ ਜੰਡਦਾਸ ਜੀ ਦੇ ਸਥਾਨ ਦੇ ਉੱਤੇ, ਜਿੱਥੇ ਦਾਨ ਪਾਤਰ ਚੱਲ ਰਿਹਾ ਬਾਈ ਜੀ। ਜਿਹਦੇ ਦਾਨ ਪਾਤਰ ਦੇ ਵਿੱਚ ਪਹਿਲਾ ਇਨਾਮ ਆ ਜੋ ਬਾਈ ਜੀ ਥਾਰ ਹੋਊਗੀ। ਥਾਰ ਦੇ ਆਪਸ਼ਨ ਦੇ ਵਿੱਚ ਬਾਈ ਜੀ ਅੱਠ ਸੌ ਪਚਵੰਜਾ ਟਰੈਕਟਰ ਹੈ। ਜੇ ਕਿਸੇ ਨੇ ਅੱਠ ਸੌ ਪਚਵੰਜਾ ਟਰੈਕਟਰ ਨਹੀਂ ਲੈਣਾ ਤਾਂ ਉਹ ਕਰੇਟਾ ਕਾਰ ਵੀ ਲੈ ਸਕਦੇ ਹੋ। ਤੇ ਦੂਸਰਾ ਇਨਾਮ ਹੈ ਜੋ ਨਵਾਂ ਬੋਲਟ ਮੋਟਰਸਾਈਕਲ ਦਿੱਤਾ ਜਾਊਗਾ। ਜਿਨ੍ਹਾਂ ਨੇ ਬੋਲਟ ਮੋਟਰਸਾਈਕਲ ਨਹੀਂ ਲੈਣਾ ਬਾਈ ਜੀ, ਉਹ ਮੋਡੀਫਾਈ ਫੋਰਡ ਲੈ ਸਕਦੇ ਹੋ। ਜਿਹਦੇ ਵਿੱਚ ਜੋ ਤੀਸਰਾ ਇਨਾਮ ਹੈਗਾ, ਉਹ ਹੀਰੋ ਡੀਲੈਕਸ ਨਵਾਂ ਮੋਟਰਸਾਈਕਲ ਦਿੱਤਾ ਜਾਊਗਾ। ਤੇ ਜਿਹੜਾ ਬਾਈ ਜੀ ਆਉਣ ਵਾਲੀ ਸੱਤ ਤਾਰੀਖ ਨੂੰ, ਸੱਤ ਅਗਸਤ ਨੂੰ ਬਾਬਾ ਜੀ ਦੇ ਸਥਾਨ ਦੇ ਉੱਤੇ ਜੋ ਮਿੰਨੀ ਡਰਾ ਗਾ, ਉਹਦੇ 'ਚ ਪਹਿਲਾਂ ਬੈਟਰੀ ਵਾਲੀ ਸਕੂਟਰੀ ਦਿੱਤੀ ਜਾਊਗੀ। ਜੇ ਉਹ ਕਿਸੇ ਨੇ ਸਕੂਟਰੀ ਨਹੀਂ ਲੈਣੀ ਤਾਂ ਉਹ ਏਸੀ ਲੈ ਸਕਦੇ ਡੇਢ ਟਨ ਦਾ। ਤੇ ਦੂਸਰਾ ਇਨਾਮ ਆ ਜੋ ਵਾਸ਼ਿੰਗ ਮਸ਼ੀਨ ਆ ਅਤੇ ਹੋਰ ਇੱਕ ਸੌ ਇੱਕ ਇਨਾਮ ਦਿੱਤੇ ਜਾਣਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਦਾਨ ਪਾਤਰ ਪਾ ਕੇ ਸੇਵਾ ਵੀ ਕਰੋ ਅਤੇ ਇਨਾਮ ਵੀ ਜਿੱਤੋ ਬਾਈ ਜੀ।
ਸਪੈਸ਼ਲ ਮਿੰਨੀ ਡਰਾ ਜੀ।
ਜੋ ਸਪੈਸ਼ਲ ਜਿਹੜਾ ਵੀਰੇ ਮਿੰਨੀ ਡਰਾ ਗਾ, ਇਹ ਜਿਹੜਾ ਕੋਈ ਵੀ ਵੀਰ ਹਜ਼ਾਰ ਦੀਆਂ ਪਰਚੀਆਂ ਕਟਾਊਗਾ ਜਾਂ ਦੋ ਹਜ਼ਾਰ ਦੀਆਂ ਪਰਚੀਆਂ ਕਟਾਊਗਾ ਜਾਂ ਪੰਜ ਹਜ਼ਾਰ ਦੀਆਂ ਪਰਚੀਆਂ ਕਟਾਏਗਾ, ਉਹਨਾਂ ਨੂੰ ਇੱਕ ਮਿੰਨੀ ਜੀਪ ਦਾ ਜੋ ਡਰਾ ਦਿੱਤਾ ਜਾਊਗਾ। ਇਹ ਵੀ ਬਾਈ ਜੀ ਜਲਦੀ ਕੱਢਿਆ ਜਾਊਗਾ, ਪੱਚੀ ਤਰੀਕ ਨੂੰ ਕੱਢਿਆ ਜਾਊ ਬਾਈ ਜੀ।
ਪੱਚੀ ਤਰੀਕ ਨੂੰ ਕੱਢਣਾ ਗਾ ਵੀ। ਤੇ ਟੋਕਨਾਂ ਦੀ ਸਕੀਮ ਜੀ, ਟੋਕਨਾਂ ਦੀ ਸਕੀਮ।
ਇਹ ਜਿਹੜੀ ਵੀਰੇ ਜੀ ਟੋਕਨਾਂ ਦੀ ਸਕੀਮ ਆ, ਉਹ ਰੇਟ ਲਿਸਟ ਆ ਸਾਡੇ ਤਿੰਨ ਸੌ ਦੇ ਵਿੱਚ ਇੱਕ ਪਰਚੀ ਆ, ਪੰਜ ਸੌ ਦੇ ਵਿੱਚ ਤਿੰਨ ਨੇ, ਇੱਕ ਹਜ਼ਾਰ ਦੇ ਵਿੱਚ ਦਸ ਪਰਚੀਆਂ ਨੇ ਟੋਟਲ, ਦੋ ਹਜ਼ਾਰ ਦੇ ਵਿੱਚ ਪੱਚੀ ਨੇ, ਚਾਰ ਹਜ਼ਾਰ ਦੇ ਵਿੱਚ ਛਪੰਜਾ ਪਰਚੀਆਂ ਨੇ। ਅਤੇ ਜਿਹੜਾ ਵੀਰ ਪੰਜ ਹਜ਼ਾਰ ਰੁਪਈਏ ਦੀਆਂ ਪਰਚੀਆਂ ਪਾਊਗਾ, ਉਹਨਾਂ ਨੂੰ ਜਿਹੜੇ ਟੋਟਲ ਇਨਾਮ ਨੇ ਉਹਦੇ ਪਰਚੀਆਂ ਨੇ ਬਾਈ ਜੀ, ਉਹ ਪਚੱਤਰ ਪਰਚੀਆਂ ਦਿੱਤੀਆਂ ਜਾਣਗੀਆਂ। ਸੋ ਵੱਧ ਤੋਂ ਵੱਧ ਮੇਰਾ ਵੀਰ ਪਰਚੀਆਂ ਪਾਓ। ਧੰਨਵਾਦ ਜੀ।